ਤੁਹਾਨੂੰ ਦੱਸ ਦਈਏ ਕਿ ਧਮਾਕੇ ਦੌਰਾਨ ਦੋ ਲੋਕ ਮਾਰੇ ਗਏ ਨੇ, ਤਿੰਨ ਲੋਕਾਂ ਦੀ ਜੋ ਹਾਲਤ ਹੈ ਉਹ ਗੰਭੀਰ ਬਣੀ ਹੋਈ ਹੈ, ਜ਼ਖਮੀ ਹੋਏ ਨੇ, ਉਹਨਾਂ ਨੂੰ ਹਸਪਤਾਲ 'ਚ ਦਾਖਲ ਕਰਵਾਇਆ ਗਿਆ। ਦੱਸ ਦਈਏ ਕਿ ਜੋ ਘਟਨਾ ਵਾਪਰੀ ਹੈ ਇਹ ਮੋਹਾਲੀ ਦੇ phase nine ਦੇ ਵਿੱਚ ਇੱਕ ਆਕਸੀਜਨ ਪਲਾਂਟ ਦੇ ਵਿੱਚ ਵਾਪਰੀ, ਜਿੱਥੇ ਸਿਲੰਡਰ ਦੀ ਲੋਡਿੰਗ ਦੌਰਾਨ ਇੱਕ blast ਹੁੰਦਾ, ਇੱਕ ਵੱਡਾ ਜ਼ੋਰਦਾਰ ਧਮਾਕਾ ਹੁੰਦਾ, ਖਿਲਾਰੇ ਪੈ ਜਾਂਦੇ ਨੇ। ਇਸ ਦੌਰਾਨ ਦੋ ਲੋਕ ਮਾਰੇ ਜਾਂਦੇ ਨੇ, ਜੋ ਤਿੰਨ ਲੋਕ ਜ਼ਖਮੀ ਹੋ ਜਾਂਦੇ ਨੇ। ਜੋ ਮਾਰੇ ਗਏ ਨੇ, ਜੋ ਜ਼ਖਮੀ ਹੋਏ ਨੇ, ਦੱਸਿਆ ਜਾ ਰਿਹਾ ਹੈ ਕਿ ਇਸੇ ਪਲਾਂਟ ਦੇ ਵਿੱਚ ਉਹ ਵਰਕਰ ਸਨ, ਇਸੇ ਪਲਾਂਟ ਦੇ ਵਿੱਚ ਉਹ ਕੰਮ ਕਰ ਰਹੇ ਸਨ ਤੇ ਜੋ ਇਹ ਹਾਦਸਾ ਇਹ ਵਾਪਰਿਆ ਇਹ ਤਕਰੀਬਨ ਸਵੇਰੇ ਨੌ ਵਜੇ ਦੇ ਕਰੀਬ ਵਾਪਰਿਆ, ਜਦੋਂ ਸ਼ਿਫਟ ਦੀ ਅਦਲਾ ਬਦਲੀ ਚੱਲ ਰਹੀ ਸੀ। ਹਾਲਾਂਕਿ ਇਹ ਘਟਨਾ ਨੂੰ ਲੈ ਕੇ ਕੋਈ ਵੀ ਨੁਕਸਾਨ ਕਿੰਨਾ ਕੁ ਹੋਇਆ ਇਸ ਬਾਰੇ ਕੋਈ ਜਾਣਕਾਰੀ ਹੋਰ ਸਾਹਮਣੇ ਨਹੀਂ ਆਈ ਹੈ, ਮਾਲੀ ਨੁਕਸਾਨ ਕਿੰਨਾ ਕੁ ਹੋਇਆ, ਪਰ ਜਾਨੀ ਨੁਕਸਾਨ ਜ਼ਰੂਰ ਦੱਸਿਆ ਜਾ ਰਿਹਾ ਕਿ ਦੋ ਲੋਕ ਮਾਰੇ ਗਏ ਨੇ, ਜੋ ਤਿੰਨ ਲੋਕਾਂ ਦੀ ਜੋ ਹਾਲਤ ਹੈ ਉਹ ਗੰਭੀਰ ਬਣੀ ਹੋਈ ਹੈ, ਉਹਨਾਂ ਨੂੰ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਹਾਲਾਂਕਿ ਹਜੇ ਤੱਕ ਸਪਸ਼ਟ ਕਾਰਨ ਸਾਹਮਣੇ ਨਹੀਂ ਆਇਆ ਕਿ ਜੋ ਇਹ ਹਾਦਸਾ ਹੈ ਇਹ ਕਿਵੇਂ ਹੋਇਆ, ਇਹ ਜੋ blast ਹੈ, ਇਹ ਧਮਾਕਾ ਕਿਵੇਂ ਹੋਇਆ, ਪਰ ਇਹ ਜ਼ਰੂਰ ਖਦਸ਼ਾ ਜਤਾਇਆ ਜਾ ਰਿਹਾ ਕਿ ਲੀਕੇਜ ਦੇ ਕਾਰਨ ਇਹ ਹਾਦਸਾ ਹੋਇਆ ਜੋ ਹੋ ਸਕਦਾ। ਜੇ ਇਹ ਗੱਲ ਕਰੀਏ ਤਾਂ ਆਕਸੀਜਨ ਪਲਾਂਟ ਦੀ, ਆਕਸੀਜਨ ਪਲਾਂਟ ਦੇ ਵਿੱਚੋਂ ਹੀ ਵੱਡੇ ਵੱਡੇ ਸਰਕਾਰੀ ਹਸਪਤਾਲਾਂ ਨੂੰ ਇੱਥੋਂ ਹੀ ਆਕਸੀਜਨ ਦੇ ਜੋ ਸਿਲੰਡਰ ਨੇ, ਇੱਥੋਂ ਹੀ ਆਕਸੀਜਨ ਹੈ ਜੋ ਸਪਲਾਈ ਕੀਤੀ ਜਾਂਦੀ ਹੈ, ਜਿੱਥੇ ਵੱਡਾ ਧਮਾਕਾ ਹੋਇਆ। phase nine ਦੀ ਅਸੀਂ ਗੱਲ ਕਰ ਰਹੇ ਹਾਂ ਮੋਹਾਲੀ ਦੇ, ਜਿੱਥੇ ਇੱਕ ਆਕਸੀਜਨ ਪਲਾਂਟ ਦੇ ਵਿੱਚ ਵੱਡਾ ਧਮਾਕਾ ਹੋਇਆ। ਤੁਹਾਨੂੰ ਦੱਸ ਦਈਏ ਕਿ ਇਸ ਧਮਾਕੇ ਨੂੰ ਲੈ ਕੇ ਜੋ ਸਾਡੇ ਅਧਿਕਾਰੀ ਮੌਕੇ ਤੇ ਪਹੁੰਚ ਚੁੱਕੇ ਨੇ, ਜੋ ਉੱਥੇ ਅੱਗ ਲੱਗੀ ਸੀ ਉਸ ਦੇ ਉੱਤੇ ਕਾਬੂ ਪਾ ਲਿਆ ਗਿਆ। ਇਸ ਤੋਂ ਇਲਾਵਾ ਜੋ ਦੱਸਿਆ ਜਾ ਰਿਹਾ ਹੈ ਕਿ ਦੋ ਲੋਕ ਮਾਰੇ ਗਏ ਨੇ, ਤਿੰਨ ਦੀ ਹਾਲਤ ਗੰਭੀਰ ਜ਼ਖਮੀ ਹੈ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਜੋ ਸ਼ੱਕ ਜਤਾਇਆ ਜਾ ਰਿਹਾ ਹੈ ਕਿ ਮੌਤਾਂ ਦੀ ਗਿਣਤੀ ਵਿੱਚ ਵਾਧਾ ਹੋ ਸਕਦਾ ਹੈ, ਕਿਉਂਕਿ ਮੌਕੇ ਤੇ ਪਹੁੰਚੇ ਅਧਿਕਾਰੀਆਂ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਇਹ ਹਲੇ ਕੋਈ ਸਪਸ਼ਟ ਕਾਰਨ ਸਾਹਮਣੇ ਨਹੀਂ ਆ ਸਕਿਆ ਕਿ ਜੋ ਇਹ ਹਾਦਸਾ ਹੈ ਕਿਵੇਂ ਵਾਪਰਿਆ। ਇਸ ਦੇ ਬਾਰੇ ਇਹ ਜ਼ਰੂਰ ਖਦਸ਼ਾ ਅਧਿਕਾਰੀਆਂ ਦੇ ਵੱਲੋਂ ਜਤਾਇਆ ਜਾ ਰਿਹਾ ਹੈ ਕਿ ਜੋ ਲੀਕੇਜ ਦੇ ਕਾਰਨ ਇਹ ਹਾਦਸਾ ਹੋਇਆ ਹੋ ਸਕਦਾ ਹੈ। ਨੌ ਵਜੇ ਦੇ ਕਰੀਬ ਇੱਕ ਤੜਕੇ blast ਹੁੰਦਾ, ਜਿਸ ਦੇ ਵਿੱਚ ਆਕਸੀਜਨ ਦੀ ਲੋਡਿੰਗ ਦੌਰਾਨ ਜੋ ਇਹ ਵੱਡਾ ਹਾਦਸਾ ਵਾਪਰਦਾ। ਮੋਹਾਲੀ ਦੇ phase nine ਦੀ ਇਹ ਘਟਨਾ ਹੈ, ਜਿੱਥੇ ਮੌਕੇ ਤੇ ਪੁਲਿਸ ਅਧਿਕਾਰੀ ਪਹੁੰਚ ਚੁੱਕੇ ਨੇ, ਜ਼ਖਮੀਆਂ ਨੂੰ ਹਸਪਤਾਲ ਲਿਜਾਇਆ ਗਿਆ। ਹੋਰ ਜੋ ਮੁੱਢਲੀ ਜੋ ਜਾਂਚ ਦੇ ਵਿੱਚ ਇਹੀ ਸਾਹਮਣੇ ਆਇਆ ਕਿ ਜੋ ਜੋ ਲੀਕੇਜ ਹੈ ਉਸ ਦੇ ਕਾਰਨ ਇਹ ਹਾਦਸਾ ਹੋਇਆ। ਫਿਲਹਾਲ ਇਸ ਮਾਮਲੇ ਨੂੰ ਲੈ ਕੇ ਪੁਲਿਸ ਅਧਿਕਾਰੀਆਂ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਤੁਹਾਨੂੰ ਇੱਕ ਵਾਰ ਫੇਰ ਦੱਸ ਦਈਏ ਕਿ ਮੋਹਾਲੀ ਦੇ phase nine ਦੀ ਇੱਕ ਆਕਸੀਜਨ ਪਲਾਂਟ ਦੇ ਵਿੱਚ, ਇੱਕ ਆਕਸੀਜਨ factory ਦੇ ਵਿੱਚ, ਜਿੱਥੋਂ ਆਕਸੀਜਨ ਦੇ ਸਿਲੰਡਰ ਵੱਡੇ ਵੱਡੇ ਸਰਕਾਰੀ ਹਸਪਤਾਲਾਂ ਨੂੰ ਲਿਜਾਏ ਜਾਂਦੇ ਨੇ, ਜਿੱਥੇ ਸਪਲਾਈ ਕੀਤੇ ਜਾਂਦੇ ਨੇ ਸਰਕਾਰੀ ਹਸਪਤਾਲਾਂ ਨੂੰ ਆਕਸੀਜਨ ਦੇ ਸਿਲੰਡਰ, ਉੱਥੇ ਇੱਕ ਵੱਡਾ ਧਮਾਕਾ ਹੋਇਆ, ਦੋ ਲੋਕਾਂ ਦੀ ਮੌਤ ਹੋ ਗਈ ਹੈ, ਤਿੰਨ ਲੋਕ ਜੋ ਜ਼ਖਮੀ ਨੇ ਉਹ ਦੱਸੇ ਜਾ ਰਹੇ ਨੇ ਤੇ ਉਹਨਾਂ ਨੂੰ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ। ਮੌਕੇ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਤੁਸੀਂ ਦੇਖ ਸਕਦੇ ਹੋ। ਤਾਂ ਇਸ ਵੇਲੇ ਦੀ ਵੱਡੀ ਖਬਰ ਪੰਜਾਬ ਦੇ ਮੋਹਾਲੀ ਦੇ ਨਾਲ ਜੁੜੀ ਹੋਈ ਹੈ, ਜਿੱਥੇ phase nine ਦੀ ਇੱਕ factory ਦੇ ਵਿੱਚ ਜ਼ੋਰਦਾਰ ਧਮਾਕਾ ਹੋਇਆ। ਤੁਹਾਨੂੰ ਦੱਸ ਦਈਏ ਕਿ ਧਮਾਕੇ ਦੌਰਾਨ ਦੋ ਲੋਕ ਮਾਰੇ ਗਏ ਨੇ, ਤਿੰਨ ਲੋਕਾਂ ਦੀ ਜੋ ਹਾਲਤ ਹੈ ਉਹ ਗੰਭੀਰ ਬਣੀ ਹੋਈ ਹੈ, ਜ਼ਖਮੀ ਹੋਏ ਨੇ, ਉਹਨਾਂ ਨੂੰ ਹਸਪਤਾਲ 'ਚ ਦਾਖਲ ਕਰਵਾਇਆ ਗਿਆ। ਦੱਸ ਦਈਏ ਕਿ ਜੋ ਘਟਨਾ ਵਾਪਰੀ ਹੈ ਇਹ ਮੋਹਾਲੀ ਦੇ phase nine ਦੇ ਵਿੱਚ ਇੱਕ ਆਕਸੀਜਨ ਪਲਾਂਟ ਦੇ ਵਿੱਚ ਵਾਪਰੀ, ਜਿੱਥੇ ਸਿਲੰਡਰ ਦੀ ਲੋਡਿੰਗ ਦੌਰਾਨ ਇੱਕ blast ਹੁੰਦਾ, ਇੱਕ ਵੱਡਾ ਜ਼ੋਰਦਾਰ ਧਮਾਕਾ ਹੁੰਦਾ, ਖਿਲਾਰੇ ਪੈ ਜਾਂਦੇ ਨੇ। ਇਸ ਦੌਰਾਨ ਦੋ ਲੋਕ ਮਾਰੇ ਜਾਂਦੇ ਨੇ, ਜੋ ਤਿੰਨ ਲੋਕ ਜ਼ਖਮੀ ਹੋ ਜਾਂਦੇ ਨੇ। ਜੋ ਮਾਰੇ ਗਏ ਨੇ, ਜੋ ਜ਼ਖਮੀ ਹੋਏ ਨੇ, ਦੱਸਿਆ ਜਾ ਰਿਹਾ ਹੈ ਕਿ ਇਸੇ ਪਲਾਂਟ ਦੇ ਵਿੱਚ ਉਹ ਵਰਕਰ ਸਨ, ਇਸੇ ਪਲਾਂਟ ਦੇ ਵਿੱਚ ਉਹ ਕੰਮ ਕਰ ਰਹੇ ਸਨ ਤੇ ਜੋ ਇਹ ਹਾਦਸਾ ਇਹ ਵਾਪਰਿਆ, ਇਹ ਤਕਰੀਬਨ ਸਵੇਰੇ ਨੌਂ ਵਜੇ ਦੇ ਕਰੀਬ ਵਾਪਰਿਆ, ਜਦੋਂ ਸ਼ਿਫਟ ਦੀ ਅਦਲਾ ਬਦਲੀ ਚੱਲ ਰਹੀ ਸੀ। ਹਾਲਾਂਕਿ ਘਟਨਾ ਨੂੰ ਲੈ ਕੇ ਕੋਈ ਵੀ ਨੁਕਸਾਨ ਕਿੰਨਾ ਕੁ ਹੋਇਆ, ਇਸ ਬਾਰੇ ਕੋਈ ਜਾਣਕਾਰੀ ਹੋਰ ਸਾਹਮਣੇ ਨਹੀਂ ਆਈ ਹੈ। ਮਾਲੀ ਨੁਕਸਾਨ ਕਿੰਨਾ ਕੁ ਹੋਇਆ, ਪਰ ਜਾਨੀ ਨੁਕਸਾਨ ਜ਼ਰੂਰ ਦੱਸਿਆ ਜਾ ਰਿਹਾ ਕਿ ਦੋ ਲੋਕ ਮਾਰੇ ਗਏ ਨੇ, ਜੋ ਤਿੰਨ ਲੋਕਾਂ ਦੀ ਜੋ ਹਾਲਤ ਹੈ ਉਹ ਗੰਭੀਰ ਬਣੀ ਹੋਈ ਹੈ, ਉਹਨਾਂ ਨੂੰ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਹਾਲਾਂਕਿ ਹਜੇ ਤੱਕ ਸਪਸ਼ਟ ਕਾਰਨ ਸਾਹਮਣੇ ਨਹੀਂ ਆਇਆ ਕਿ ਜੋ ਇਹ ਹਾਦਸਾ ਹੈ ਇਹ ਕਿਵੇਂ ਹੋਇਆ, ਇਹ ਜੋ blast ਹੈ, ਇਹ ਧਮਾਕਾ ਕਿਵੇਂ ਹੋਇਆ, ਪਰ ਇਹ ਜ਼ਰੂਰ ਖਦਸ਼ਾ ਜਤਾਇਆ ਜਾ ਰਿਹਾ ਕਿ ਲੀਕੇਜ ਦੇ ਕਾਰਨ ਇਹ ਹਾਦਸਾ ਹੋਇਆ ਜੋ ਹੋ ਸਕਦਾ। ਜੇ ਇਹ ਗੱਲ ਕਰੀਏ ਤਾਂ ਆਕਸੀਜਨ ਪਲਾਂਟ ਦੀ, ਆਕਸੀਜਨ ਪਲਾਂਟ ਦੇ ਵਿੱਚੋਂ ਹੀ ਵੱਡੇ ਵੱਡੇ ਸਰਕਾਰੀ ਹਸਪਤਾਲਾਂ ਨੂੰ ਇੱਥੋਂ ਹੀ ਆਕਸੀਜਨ ਦੇ ਜੋ ਸਿਲੰਡਰ ਨੇ, ਇੱਥੋਂ ਹੀ ਆਕਸੀਜਨ ਹੈ ਜੋ ਸਪਲਾਈ ਕੀਤੀ ਜਾਂਦੀ ਹੈ, ਜਿੱਥੇ ਵੱਡਾ ਧਮਾਕਾ ਹੋਇਆ। phase nine ਦੀ ਅਸੀਂ ਗੱਲ ਕਰ ਰਹੇ ਹਾਂ ਮੋਹਾਲੀ ਦੇ, ਜਿੱਥੇ ਇੱਕ ਆਕਸੀਜਨ ਪਲਾਂਟ ਦੇ ਵਿੱਚ ਵੱਡਾ ਧਮਾਕਾ ਹੋਇਆ। ਤਾਂ ਅੰਦਾਜ਼ੇ ਕਿ ਇਸ ਧਮਾਕੇ ਨੂੰ ਲੈ ਕੇ ਜੋ ਸਾਡੇ ਅਧਿਕਾਰੀ ਮੌਕੇ ਤੇ ਪਹੁੰਚ ਚੁੱਕੇ ਨੇ, ਜੋ ਉੱਥੇ ਅੱਗ ਲੱਗੀ ਸੀ ਉਸ ਦੇ ਉੱਤੇ ਕਾਬੂ ਪਾ ਲਿਆ ਗਿਆ। ਇਸ ਤੋਂ ਇਲਾਵਾ ਜੋ ਦੱਸਿਆ ਜਾ ਰਿਹਾ ਹੈ ਕਿ ਦੋ ਲੋਕ ਮਾਰੇ ਗਏ ਨੇ, ਤਿੰਨ ਦੀ ਹਾਲਤ ਗੰਭੀਰ ਜ਼ਖਮੀ ਹੈ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਜੋ ਸ਼ੱਕ ਜਤਾਇਆ ਜਾ ਰਿਹਾ ਹੈ ਕਿ ਮੌਤਾਂ ਦੀ ਗਿਣਤੀ ਵਿੱਚ ਵਾਧਾ ਹੋ ਸਕਦਾ ਹੈ, ਕਿਉਂਕਿ ਮੌਕੇ ਤੇ ਪਹੁੰਚੇ ਅਧਿਕਾਰੀਆਂ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਇਹ ਹਲੇ ਕੋਈ ਸਪਸ਼ਟ ਕਾਰਨ ਸਾਹਮਣੇ ਨਹੀਂ ਆ ਸਕਿਆ ਕਿ ਜੋ ਇਹ ਹਾਦਸਾ ਹੈ ਕਿਵੇਂ ਵਾਪਰਿਆ। ਇਸ ਦੇ ਬਾਰੇ ਇਹ ਜ਼ਰੂਰ ਖਦਸ਼ਾ ਅਧਿਕਾਰੀਆਂ ਦੇ ਵੱਲੋਂ ਜਤਾਇਆ ਜਾ ਰਿਹਾ ਹੈ ਕਿ ਜੋ ਲੀਕੇਜ ਦੇ ਕਾਰਨ ਇਹ ਹਾਦਸਾ ਹੋਇਆ ਹੋ ਸਕਦਾ ਹੈ। ਨੌਂ ਵਜੇ ਦੇ ਕਰੀਬ ਇੱਕ ਤੜਕੇ blast ਹੁੰਦਾ, ਜਿਸ ਦੇ ਵਿੱਚ ਆਕਸੀਜਨ ਦੀ ਲੋਡਿੰਗ ਦੌਰਾਨ ਜੋ ਇਹ ਵੱਡਾ ਹਾਦਸਾ ਵਾਪਰਦਾ। ਮੋਹਾਲੀ ਦੇ phase nine ਦੀ ਇਹ ਘਟਨਾ ਹੈ, ਜਿੱਥੇ ਮੌਕੇ ਤੇ ਪੁਲਿਸ ਅਧਿਕਾਰੀ ਪਹੁੰਚ ਚੁੱਕੇ ਨੇ, ਜ਼ਖਮੀਆਂ ਨੂੰ ਹਸਪਤਾਲ ਲਿਜਾਇਆ ਗਿਆ। ਹੋਰ ਜੋ ਮੁੱਢਲੀ ਜੋ ਜਾਂਚ ਦੇ ਵਿੱਚ ਇਹੀ ਸਾਹਮਣੇ ਆਇਆ ਕਿ ਜੋ ਜੋ ਲੀਕੇਜ ਹੈ ਉਸ ਦੇ ਕਾਰਨ ਇਹ ਹਾਦਸਾ ਹੋਇਆ। ਫਿਲਹਾਲ ਇਸ ਮਾਮਲੇ ਨੂੰ ਲੈ ਕੇ ਪੁਲਿਸ ਅਧਿਕਾਰੀਆਂ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਤੁਹਾਨੂੰ ਇੱਕ ਵਾਰ ਫੇਰ ਦੱਸੀਏ ਕਿ ਮੋਹਾਲੀ ਦੇ phase nine ਦੀ ਇੱਕ ਆਕਸੀਜਨ ਪਲਾਂਟ ਦੇ ਵਿੱਚ, ਇੱਕ ਆਕਸੀਜਨ factory ਦੇ ਵਿੱਚ, ਜਿੱਥੋਂ ਆਕਸੀਜਨ ਦੇ ਸਿਲੰਡਰ ਵੱਡੇ ਵੱਡੇ ਸਰਕਾਰੀ ਹਸਪਤਾਲਾਂ ਨੂੰ ਲਿਜਾਏ ਜਾਂਦੇ ਨੇ, ਜਿੱਥੇ ਸਪਲਾਈ ਕੀਤੇ ਜਾਂਦੇ ਨੇ ਸਰਕਾਰੀ ਹਸਪਤਾਲਾਂ ਨੂੰ ਆਕਸੀਜਨ ਦੇ ਸਿਲੰਡਰ, ਉੱਥੇ ਇੱਕ ਵੱਡਾ ਧਮਾਕਾ ਹੋਇਆ, ਦੋ ਲੋਕਾਂ ਦੀ ਮੌਤ ਹੋ ਗਈ ਹੈ, ਤਿੰਨ ਲੋਕ ਜੋ ਜ਼ਖਮੀ ਨੇ ਉਹ ਦੱਸੇ ਜਾ ਰਹੇ ਨੇ ਤੇ ਉਹਨਾਂ ਨੂੰ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ। ਮੌਕੇ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਤੁਸੀਂ ਦੇਖ ਸਕਦੇ ਹੋ। ਤਾਂ ਇਸ ਵੇਲੇ ਦੀ ਵੱਡੀ ਖਬਰ ਪੰਜਾਬ ਦੇ ਮੋਹਾਲੀ ਦੇ ਨਾਲ ਜੁੜੀ ਹੋਈ ਹੈ, ਜਿੱਥੇ phase nine ਦੀ ਇੱਕ factory ਦੇ ਵਿੱਚ ਜ਼ੋਰਦਾਰ ਧਮਾਕਾ ਹੋਇਆ। ਤੁਹਾਨੂੰ ਦੱਸ ਦਈਏ ਕਿ ਧਮਾਕੇ ਦੌਰਾਨ ਦੋ ਲੋਕ ਮਾਰੇ ਗਏ ਨੇ, ਤਿੰਨ ਲੋਕਾਂ ਦੀ ਜੋ ਹਾਲਤ ਹੈ ਉਹ ਗੰਭੀਰ ਬਣੀ ਹੋਈ ਹੈ, ਜ਼ਖਮੀ ਹੋਏ ਨੇ, ਉਹਨਾਂ ਨੂੰ ਹਸਪਤਾਲ 'ਚ ਦਾਖਲ ਕਰਵਾਇਆ ਗਿਆ। ਦੱਸ ਦਈਏ ਕਿ ਜੋ ਘਟਨਾ ਵਾਪਰੀ ਹੈ ਇਹ ਮੋਹਾਲੀ ਦੇ phase nine ਦੇ ਵਿੱਚ ਇੱਕ ਆਕਸੀਜਨ ਪਲਾਂਟ ਦੇ ਵਿੱਚ ਵਾਪਰੀ, ਜਿੱਥੇ ਸਿਲੰਡਰ ਦੀ ਲੋਡਿੰਗ ਦੌਰਾਨ ਇੱਕ blast ਹੁੰਦਾ, ਇੱਕ ਵੱਡਾ ਜ਼ੋਰਦਾਰ ਧਮਾਕਾ ਹੁੰਦਾ, ਖਿਲਾਰੇ ਪੈ ਜਾਂਦੇ ਨੇ। ਇਸ ਦੌਰਾਨ ਦੋ ਲੋਕ ਮਾਰੇ ਜਾਂਦੇ ਨੇ, ਜੋ ਤਿੰਨ ਲੋਕ ਜ਼ਖਮੀ ਹੋ ਜਾਂਦੇ ਨੇ। ਜੋ ਮਾਰੇ ਗਏ ਨੇ, ਜੋ ਜ਼ਖਮੀ ਹੋਏ ਨੇ, ਦੱਸਿਆ ਜਾ ਰਿਹਾ ਹੈ ਕਿ ਇਸੇ ਪਲਾਂਟ ਦੇ ਵਿੱਚ ਉਹ ਵਰਕਰ ਸਨ, ਇਸੇ ਪਲਾਂਟ ਦੇ ਵਿੱਚ ਉਹ ਕੰਮ ਕਰ ਰਹੇ ਸਨ ਤੇ ਜੋ ਇਹ ਹਾਦਸਾ ਇਹ ਵਾਪਰਿਆ, ਇਹ ਤਕਰੀਬਨ ਸਵੇਰੇ ਨੌਂ ਵਜੇ ਦੇ ਕਰੀਬ ਵਾਪਰਿਆ, ਜਦੋਂ ਸ਼ਿਫਟ ਦੀ ਅਦਲਾ ਬਦਲੀ ਚੱਲ ਰਹੀ ਸੀ। ਹਾਲਾਂਕਿ ਘਟਨਾ ਨੂੰ ਲੈ ਕੇ ਕੋਈ ਵੀ ਨੁਕਸਾਨ ਕਿੰਨਾ ਕੁ ਹੋਇਆ, ਇਸ ਬਾਰੇ ਕੋਈ ਜਾਣਕਾਰੀ ਹੋਰ ਸਾਹਮਣੇ ਨਹੀਂ ਆਈ ਹੈ। ਮਾਲੀ ਨੁਕਸਾਨ ਕਿੰਨਾ ਕੁ ਹੋਇਆ, ਪਰ ਜਾਨੀ ਨੁਕਸਾਨ ਜ਼ਰੂਰ ਦੱਸਿਆ ਜਾ ਰਿਹਾ ਕਿ ਦੋ ਲੋਕ ਮਾਰੇ ਗਏ ਨੇ, ਜੋ ਤਿੰਨ ਲੋਕਾਂ ਦੀ ਜੋ ਹਾਲਤ ਹੈ ਉਹ ਗੰਭੀਰ ਬਣੀ ਹੋਈ ਹੈ, ਉਹਨਾਂ ਨੂੰ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਹਾਲਾਂਕਿ ਹਜੇ ਤੱਕ ਸਪਸ਼ਟ ਕਾਰਨ ਸਾਹਮਣੇ ਨਹੀਂ ਆਇਆ ਕਿ ਜੋ ਇਹ ਹਾਦਸਾ ਹੈ ਇਹ ਕਿਵੇਂ ਹੋਇਆ, ਇਹ ਜੋ blast ਹੈ, ਇਹ ਧਮਾਕਾ ਕਿਵੇਂ ਹੋਇਆ, ਪਰ ਇਹ ਜ਼ਰੂਰ ਖਦਸ਼ਾ ਜਤਾਇਆ ਜਾ ਰਿਹਾ ਕਿ ਲੀਕੇਜ ਦੇ ਕਾਰਨ ਇਹ ਹਾਦਸਾ ਹੋਇਆ ਜੋ ਹੋ ਸਕਦਾ। ਜੇ ਇਹ ਗੱਲ ਕਰੀਏ ਤਾਂ ਆਕਸੀਜਨ ਪਲਾਂਟ ਦੀ, ਆਕਸੀਜਨ ਪਲਾਂਟ ਦੇ ਵਿੱਚੋਂ ਹੀ ਵੱਡੇ ਵੱਡੇ ਸਰਕਾਰੀ ਹਸਪਤਾਲਾਂ ਨੂੰ ਇੱਥੋਂ ਹੀ ਆਕਸੀਜਨ ਦੇ ਜੋ ਸਿਲੰਡਰ ਨੇ, ਇੱਥੋਂ ਹੀ ਆਕਸੀਜਨ ਹੈ ਜੋ ਸਪਲਾਈ ਕੀਤੀ ਜਾਂਦੀ ਹੈ, ਜਿੱਥੇ ਵੱਡਾ ਧਮਾਕਾ ਹੋਇਆ। phase nine ਦੀ ਅਸੀਂ ਗੱਲ ਕਰ ਰਹੇ ਹਾਂ ਮੋਹਾਲੀ ਦੇ, ਜਿੱਥੇ ਇੱਕ ਆਕਸੀਜਨ ਪਲਾਂਟ ਦੇ ਵਿੱਚ ਵੱਡਾ ਧਮਾਕਾ ਹੋਇਆ। ਤੁਹਾਨੂੰ ਦੱਸ ਦਈਏ ਕਿ ਇਸ ਧਮਾਕੇ ਨੂੰ ਲੈ ਕੇ ਜੋ ਸਾਡੇ ਅਧਿਕਾਰੀ ਮੌਕੇ ਤੇ ਪਹੁੰਚ ਚੁੱਕੇ ਨੇ, ਜੋ ਉੱਥੇ ਅੱਗ ਲੱਗੀ ਸੀ ਉਸ ਦੇ ਉੱਤੇ ਕਾਬੂ ਪਾ ਲਿਆ ਗਿਆ। ਇਸ ਤੋਂ ਇਲਾਵਾ ਜੋ ਦੱਸਿਆ ਜਾ ਰਿਹਾ ਹੈ ਕਿ ਦੋ ਲੋਕ ਮਾਰੇ ਗਏ ਨੇ, ਤਿੰਨ ਦੀ ਹਾਲਤ ਗੰਭੀਰ ਜ਼ਖਮੀ ਹੈ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਜੋ ਸ਼ੱਕ ਜਤਾਇਆ ਜਾ ਰਿਹਾ ਹੈ ਕਿ ਮੌਤਾਂ ਦੀ ਗਿਣਤੀ ਵਿੱਚ ਵਾਧਾ ਹੋ ਸਕਦਾ ਹੈ, ਕਿਉਂਕਿ ਮੌਕੇ ਤੇ ਪਹੁੰਚੇ ਅਧਿਕਾਰੀਆਂ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਇਹ ਹਲੇ ਕੋਈ ਸਪਸ਼ਟ ਕਾਰਨ ਸਾਹਮਣੇ ਨਹੀਂ ਆ ਸਕਿਆ ਕਿ ਜੋ ਇਹ ਹਾਦਸਾ ਹੈ ਕਿਵੇਂ ਵਾਪਰਿਆ। ਇਸ ਦੇ ਬਾਰੇ ਇਹ ਜ਼ਰੂਰ ਖਦਸ਼ਾ ਅਧਿਕਾਰੀਆਂ ਦੇ ਵੱਲੋਂ ਜਤਾਇਆ ਜਾ ਰਿਹਾ ਹੈ ਕਿ ਜੋ ਲੀਕੇਜ ਦੇ ਕਾਰਨ ਇਹ ਹਾਦਸਾ ਹੋਇਆ ਹੋ ਸਕਦਾ ਹੈ। ਨੌ ਵਜੇ ਦੇ ਕਰੀਬ ਇੱਕ ਤੜਕੇ blast ਹੁੰਦਾ, ਜਿਸ ਦੇ ਵਿੱਚ ਆਕਸੀਜਨ ਦੀ ਲੋਡਿੰਗ ਦੌਰਾਨ ਜੋ ਇਹ ਵੱਡਾ ਹਾਦਸਾ ਵਾਪਰਦਾ। ਮੋਹਾਲੀ ਦੇ phase nine ਦੀ ਇਹ ਘਟਨਾ ਹੈ, ਜਿੱਥੇ ਮੌਕੇ ਤੇ ਪੁਲਿਸ ਅਧਿਕਾਰੀ ਪਹੁੰਚ ਚੁੱਕੇ ਨੇ, ਜ਼ਖਮੀਆਂ ਨੂੰ ਹਸਪਤਾਲ ਲਿਜਾਇਆ ਗਿਆ। ਹੋਰ ਜੋ ਮੁੱਢਲੀ ਜੋ ਜਾਂਚ ਦੇ ਵਿੱਚ ਇਹੀ ਸਾਹਮਣੇ ਆਇਆ ਕਿ ਜੋ ਜੋ ਲੀਕੇਜ ਹੈ ਉਸ ਦੇ ਕਾਰਨ ਇਹ ਹਾਦਸਾ ਹੋਇਆ। ਫਿਲਹਾਲ ਇਸ ਮਾਮਲੇ ਨੂੰ ਲੈ ਕੇ ਪੁਲਿਸ ਅਧਿਕਾਰੀਆਂ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਤੁਹਾਨੂੰ ਇੱਕ ਵਾਰ ਫੇਰ ਦੱਸ ਦਈਏ ਕਿ ਮੋਹਾਲੀ ਦੇ phase nine ਦੀ ਇੱਕ ਆਕਸੀਜਨ ਪਲਾਂਟ ਦੇ ਵਿੱਚ, ਇੱਕ ਆਕਸੀਜਨ factory ਦੇ ਵਿੱਚ, ਜਿੱਥੋਂ ਆਕਸੀਜਨ ਦੇ ਸਿਲੰਡਰ ਵੱਡੇ ਵੱਡੇ ਸਰਕਾਰੀ ਹਸਪਤਾਲਾਂ ਨੂੰ ਲਿਜਾਏ ਜਾਂਦੇ ਨੇ, ਜਿੱਥੇ ਸਪਲਾਈ ਕੀਤੇ ਜਾਂਦੇ ਨੇ ਸਰਕਾਰੀ ਹਸਪਤਾਲਾਂ ਨੂੰ ਆਕਸੀਜਨ ਦੇ ਸਿਲੰਡਰ, ਉੱਥੇ ਇੱਕ ਵੱਡਾ ਧਮਾਕਾ ਹੋਇਆ, ਦੋ ਲੋਕਾਂ ਦੀ ਮੌਤ ਹੋ ਗਈ ਹੈ, ਤਿੰਨ ਲੋਕ ਜੋ ਜ਼ਖਮੀ ਨੇ ਉਹ ਦੱਸੇ ਜਾ ਰਹੇ ਨੇ ਤੇ ਉਹਨਾਂ ਨੂੰ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ। ਮੌਕੇ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਤੁਸੀਂ ਦੇਖ ਸਕਦੇ ਹੋ। ਤਾਂ ਇਸ ਵੇਲੇ ਦੀ ਵੱਡੀ ਖਬਰ ਪੰਜਾਬ ਦੇ ਮੋਹਾਲੀ ਦੇ ਨਾਲ ਜੁੜੀ ਹੋਈ ਹੈ, ਜਿੱਥੇ phase nine ਦੀ ਇੱਕ factory ਦੇ ਵਿੱਚ ਜ਼ੋਰਦਾਰ ਧਮਾਕਾ ਹੋਇਆ। ਤੁਹਾਨੂੰ ਦੱਸ ਦਈਏ ਕਿ ਧਮਾਕੇ ਦੌਰਾਨ ਦੋ ਲੋਕ ਮਾਰੇ ਗਏ ਨੇ, ਤਿੰਨ ਲੋਕਾਂ ਦੀ ਜੋ ਹਾਲਤ ਹੈ ਉਹ ਗੰਭੀਰ ਬਣੀ ਹੋਈ ਹੈ, ਜ਼ਖਮੀ ਹੋਏ ਨੇ, ਉਹਨਾਂ ਨੂੰ ਹਸਪਤਾਲ 'ਚ ਦਾਖਲ ਕਰਵਾਇਆ ਗਿਆ। ਦੱਸ ਦਈਏ ਕਿ ਜੋ ਘਟਨਾ ਵਾਪਰੀ ਹੈ ਇਹ ਮੋਹਾਲੀ ਦੇ phase nine ਦੇ ਵਿੱਚ ਇੱਕ ਆਕਸੀਜਨ ਪਲਾਂਟ ਦੇ ਵਿੱਚ ਵਾਪਰੀ, ਜਿੱਥੇ ਸਿਲੰਡਰ ਦੀ ਲੋਡਿੰਗ ਦੌਰਾਨ ਇੱਕ blast ਹੁੰਦਾ, ਇੱਕ ਵੱਡਾ ਜ਼ੋਰਦਾਰ ਧਮਾਕਾ ਹੁੰਦਾ, ਖਿਲਾਰੇ ਪੈ ਜਾਂਦੇ ਨੇ। ਇਸ ਦੌਰਾਨ ਦੋ ਲੋਕ ਮਾਰੇ ਜਾਂਦੇ ਨੇ, ਜੋ ਤਿੰਨ ਲੋਕ ਜ਼ਖਮੀ ਹੋ ਜਾਂਦੇ ਨੇ। ਜੋ ਮਾਰੇ ਗਏ ਨੇ, ਜੋ ਜ਼ਖਮੀ ਹੋਏ ਨੇ, ਦੱਸਿਆ ਜਾ ਰਿਹਾ ਹੈ ਕਿ ਇਸੇ ਪਲਾਂਟ ਦੇ ਵਿੱਚ ਉਹ ਵਰਕਰ ਸਨ, ਇਸੇ ਪਲਾਂਟ ਦੇ ਵਿੱਚ ਉਹ ਕੰਮ ਕਰ ਰਹੇ ਸਨ ਤੇ ਜੋ ਇਹ ਹਾਦਸਾ ਇਹ ਵਾਪਰਿਆ ਇਹ ਤਕਰੀਬਨ ਸਵੇਰੇ ਨੌ ਵਜੇ ਦੇ ਕਰੀਬ ਵਾਪਰਿਆ, ਜਦੋਂ ਸ਼ਿਫਟ ਦੀ ਅਦਲਾ ਬਦਲੀ ਚੱਲ ਰਹੀ ਸੀ। ਹਾਲਾਂਕਿ ਘਟਨਾ ਨੂੰ ਲੈ ਕੇ ਕੋਈ ਵੀ ਨੁਕਸਾਨ ਕਿੰਨਾ ਕੁ ਹੋਇਆ, ਇਸ ਬਾਰੇ ਕੋਈ ਜਾਣਕਾਰੀ ਹੋਰ ਸਾਹਮਣੇ ਨਹੀਂ ਆਈ ਹੈ। ਮਾਲੀ ਨੁਕਸਾਨ ਕਿੰਨਾ ਕੁ ਹੋਇਆ, ਪਰ ਜਾਨੀ ਨੁਕਸਾਨ ਜ਼ਰੂਰ ਦੱਸਿਆ ਜਾ ਰਿਹਾ ਕਿ ਦੋ ਲੋਕ ਮਾਰੇ ਗਏ ਨੇ, ਜੋ ਤਿੰਨ ਲੋਕਾਂ ਦੀ ਜੋ ਹਾਲਤ ਹੈ ਉਹ ਗੰਭੀਰ ਬਣੀ ਹੋਈ ਹੈ, ਉਹਨਾਂ ਨੂੰ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਹਾਲਾਂਕਿ ਹਜੇ ਤੱਕ ਸਪਸ਼ਟ ਕਾਰਨ ਸਾਹਮਣੇ ਨਹੀਂ ਆਇਆ ਕਿ ਜੋ ਇਹ ਹਾਦਸਾ ਹੈ ਇਹ ਕਿਵੇਂ ਹੋਇਆ, ਇਹ ਜੋ blast ਹੈ, ਇਹ ਧਮਾਕਾ ਕਿਵੇਂ ਹੋਇਆ, ਪਰ ਇਹ ਜ਼ਰੂਰ ਖਦਸ਼ਾ ਜਤਾਇਆ ਜਾ ਰਿਹਾ ਕਿ ਲੀਕੇਜ ਦੇ ਕਾਰਨ ਇਹ ਹਾਦਸਾ ਹੋਇਆ ਜੋ ਹੋ ਸਕਦਾ। ਜੇ ਇਹ ਗੱਲ ਕਰੀਏ ਤਾਂ ਆਕਸੀਜਨ ਪਲਾਂਟ ਦੀ, ਆਕਸੀਜਨ ਪਲਾਂਟ ਦੇ ਵਿੱਚੋਂ ਹੀ ਵੱਡੇ ਵੱਡੇ ਸਰਕਾਰੀ ਹਸਪਤਾਲਾਂ ਨੂੰ ਇੱਥੋਂ ਹੀ ਆਕਸੀਜਨ ਦੇ ਜੋ ਸਿਲੰਡਰ ਨੇ, ਇੱਥੋਂ ਹੀ ਆਕਸੀਜਨ ਹੈ ਜੋ ਸਪਲਾਈ ਕੀਤੀ ਜਾਂਦੀ ਹੈ, ਜਿੱਥੇ ਵੱਡਾ ਧਮਾਕਾ ਹੋਇਆ। phase nine ਦੀ ਅਸੀਂ ਗੱਲ ਕਰ ਰਹੇ ਹਾਂ ਮੋਹਾਲੀ ਦੇ, ਜਿੱਥੇ ਇੱਕ ਆਕਸੀਜਨ ਪਲਾਂਟ ਦੇ ਵਿੱਚ ਵੱਡਾ ਧਮਾਕਾ ਹੋਇਆ। ਤੁਹਾਨੂੰ ਦੱਸ ਦਈਏ ਕਿ ਇਸ ਧਮਾਕੇ ਨੂੰ ਲੈ ਕੇ ਜੋ ਸਾਡੇ ਅਧਿਕਾਰੀ ਮੌਕੇ ਤੇ ਪਹੁੰਚ ਚੁੱਕੇ ਨੇ, ਜੋ ਉੱਥੇ ਅੱਗ ਲੱਗੀ ਸੀ ਉਸ ਦੇ ਉੱਤੇ ਕਾਬੂ ਪਾ ਲਿਆ ਗਿਆ। ਇਸ ਤੋਂ ਇਲਾਵਾ ਜੋ ਦੱਸਿਆ ਜਾ ਰਿਹਾ ਹੈ ਕਿ ਦੋ ਲੋਕ ਮਾਰੇ ਗਏ ਨੇ, ਤਿੰਨ ਦੀ ਹਾਲਤ ਗੰਭੀਰ ਜ਼ਖਮੀ ਹੈ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਜੋ ਸ਼ੱਕ ਜਤਾਇਆ ਜਾ ਰਿਹਾ ਹੈ ਕਿ ਮੌਤਾਂ ਦੀ ਗਿਣਤੀ ਵਿੱਚ ਵਾਧਾ ਹੋ ਸਕਦਾ ਹੈ, ਕਿਉਂਕਿ ਮੌਕੇ ਤੇ ਪਹੁੰਚੇ ਅਧਿਕਾਰੀਆਂ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਇਹ ਹਲੇ ਕੋਈ ਸਪਸ਼ਟ ਕਾਰਨ ਸਾਹਮਣੇ ਨਹੀਂ ਆ ਸਕਿਆ ਕਿ ਜੋ ਇਹ ਹਾਦਸਾ ਹੈ ਕਿਵੇਂ ਵਾਪਰਿਆ। ਇਸ ਦੇ ਬਾਰੇ ਇਹ ਜ਼ਰੂਰ ਖਦਸ਼ਾ ਅਧਿਕਾਰੀਆਂ ਦੇ ਵੱਲੋਂ ਜਤਾਇਆ ਜਾ ਰਿਹਾ ਹੈ ਕਿ ਜੋ ਲੀਕੇਜ ਦੇ ਕਾਰਨ ਇਹ ਹਾਦਸਾ ਹੋਇਆ ਹੋ ਸਕਦਾ ਹੈ। ਨੌ ਵਜੇ ਦੇ ਕਰੀਬ ਇੱਕ ਤੜਕੇ blast ਹੁੰਦਾ, ਜਿਸ ਦੇ ਵਿੱਚ ਆਕਸੀਜਨ ਦੀ ਲੋਡਿੰਗ ਦੌਰਾਨ ਜੋ ਇਹ ਵੱਡਾ ਹਾਦਸਾ ਵਾਪਰਦਾ। ਮੋਹਾਲੀ ਦੇ phase nine ਦੀ ਇਹ ਘਟਨਾ ਹੈ, ਜਿੱਥੇ ਮੌਕੇ ਤੇ ਪੁਲਿਸ ਅਧਿਕਾਰੀ ਪਹੁੰਚ ਚੁੱਕੇ ਨੇ, ਜ਼ਖਮੀਆਂ ਨੂੰ ਹਸਪਤਾਲ ਲਿਜਾਇਆ ਗਿਆ। ਹੋਰ ਜੋ ਮੁੱਢਲੀ ਜੋ ਜਾਂਚ ਦੇ ਵਿੱਚ ਇਹੀ ਸਾਹਮਣੇ ਆਇਆ ਕਿ ਜੋ ਜੋ ਲੀਕੇਜ ਹੈ ਉਸ ਦੇ ਕਾਰਨ ਇਹ ਹਾਦਸਾ ਹੋਇਆ। ਫਿਲਹਾਲ ਇਸ ਮਾਮਲੇ ਨੂੰ ਲੈ ਕੇ ਪੁਲਿਸ ਅਧਿਕਾਰੀਆਂ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਤੁਹਾਨੂੰ ਇੱਕ ਵਾਰ ਫੇਰ ਦੱਸ ਦਈਏ ਕਿ ਮੋਹਾਲੀ ਦੇ phase nine ਦੀ ਇੱਕ ਆਕਸੀਜਨ ਪਲਾਂਟ ਦੇ ਵਿੱਚ, ਇੱਕ ਆਕਸੀਜਨ factory ਦੇ ਵਿੱਚ, ਜਿੱਥੋਂ ਆਕਸੀਜਨ ਦੇ ਸਿਲੰਡਰ ਵੱਡੇ ਵੱਡੇ ਸਰਕਾਰੀ ਹਸਪਤਾਲਾਂ ਨੂੰ ਲਿਜਾਏ ਜਾਂਦੇ ਨੇ, ਜਿੱਥੇ ਸਪਲਾਈ ਕੀਤੇ ਜਾਂਦੇ ਨੇ ਸਰਕਾਰੀ ਹਸਪਤਾਲਾਂ ਨੂੰ ਆਕਸੀਜਨ ਦੇ ਸਿਲੰਡਰ, ਉੱਥੇ ਇੱਕ ਵੱਡਾ ਧਮਾਕਾ ਹੋਇਆ। ਦੋ ਲੋਕਾਂ ਦੀ ਮੌਤ ਹੋ ਗਈ ਹੈ, ਤਿੰਨ ਲੋਕ ਜੋ ਜ਼ਖਮੀ ਨੇ ਉਹ ਦੱਸੇ ਜਾ ਰਹੇ ਨੇ ਤੇ ਉਹਨਾਂ ਨੂੰ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ। ਮੌਕੇ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਤੁਸੀਂ ਦੇਖ ਸਕਦੇ ਹੋ। ਤਾਂ ਇਸ ਵੇਲੇ ਦੀ ਵੱਡੀ ਖਬਰ ਪੰਜਾਬ ਦੇ ਮੋਹਾਲੀ ਦੇ ਨਾਲ ਜੁੜੀ ਹੋਈ ਹੈ, ਜਿੱਥੇ phase nine ਦੀ ਇੱਕ factory ਦੇ ਵਿੱਚ ਜ਼ੋਰਦਾਰ ਧਮਾਕਾ ਹੋਇਆ। ਤੁਹਾਨੂੰ ਦੱਸ ਦਈਏ ਕਿ ਧਮਾਕੇ ਦੌਰਾਨ ਦੋ ਲੋਕ ਮਾਰੇ ਗਏ ਨੇ, ਤਿੰਨ ਲੋਕਾਂ ਦੀ ਜੋ ਹਾਲਤ ਹੈ ਉਹ ਗੰਭੀਰ ਬਣੀ ਹੋਈ ਹੈ, ਜ਼ਖਮੀ ਹੋਏ ਨੇ, ਉਹਨਾਂ ਨੂੰ ਹਸਪਤਾਲ 'ਚ ਦਾਖਲ ਕਰਵਾਇਆ ਗਿਆ। ਦੱਸ ਦਈਏ ਕਿ ਜੋ ਘਟਨਾ ਵਾਪਰੀ ਹੈ ਇਹ ਮੋਹਾਲੀ ਦੇ phase nine ਦੇ ਵਿੱਚ ਇੱਕ ਆਕਸੀਜਨ ਪਲਾਂਟ ਦੇ ਵਿੱਚ ਵਾਪਰੀ, ਜਿੱਥੇ ਸਿਲੰਡਰ ਦੀ ਲੋਡਿੰਗ ਦੌਰਾਨ ਇੱਕ blast ਹੁੰਦਾ, ਇੱਕ ਵੱਡਾ ਜ਼ੋਰਦਾਰ ਧਮਾਕਾ ਹੁੰਦਾ, ਖਿਲਾਰੇ ਪੈ ਜਾਂਦੇ ਨੇ। ਇਸ ਦੌਰਾਨ ਦੋ ਲੋਕ ਮਾਰੇ ਜਾਂਦੇ ਨੇ, ਜੋ ਤਿੰਨ ਲੋਕ ਜ਼ਖਮੀ ਹੋ ਜਾਂਦੇ ਨੇ। ਜੋ ਮਾਰੇ ਗਏ ਨੇ, ਜੋ ਜ਼ਖਮੀ ਹੋਏ ਨੇ, ਦੱਸਿਆ ਜਾ ਰਿਹਾ ਹੈ ਕਿ ਇਸੇ ਪਲਾਂਟ ਦੇ ਵਿੱਚ ਉਹ ਵਰਕਰ ਸਨ, ਇਸੇ ਪਲਾਂਟ ਦੇ ਵਿੱਚ ਉਹ ਕੰਮ ਕਰ ਰਹੇ ਸਨ ਤੇ ਜੋ ਇਹ ਹਾਦਸਾ ਇਹ ਵਾਪਰਿਆ ਇਹ ਤਕਰੀਬਨ ਸਵੇਰੇ ਨੌ ਵਜੇ ਦੇ ਕਰੀਬ ਵਾਪਰਿਆ, ਜਦੋਂ ਸ਼ਿਫਟ ਦੀ ਅਦਲਾ ਬਦਲੀ ਚੱਲ ਰਹੀ ਸੀ। ਹਾਲਾਂਕਿ ਘਟਨਾ ਨੂੰ ਲੈ ਕੇ ਕੋਈ ਵੀ ਨੁਕਸਾਨ ਕਿੰਨਾ ਕੁ ਹੋਇਆ, ਇਸ ਬਾਰੇ ਕੋਈ ਜਾਣਕਾਰੀ ਹੋਰ ਸਾਹਮਣੇ ਨਹੀਂ ਆਈ ਹੈ। ਮਾਲੀ ਨੁਕਸਾਨ ਕਿੰਨਾ ਕੁ ਹੋਇਆ, ਪਰ ਜਾਨੀ ਨੁਕਸਾਨ ਜ਼ਰੂਰ ਦੱਸਿਆ ਜਾ ਰਿਹਾ ਕਿ ਦੋ ਲੋਕ ਮਾਰੇ ਗਏ ਨੇ, ਜੋ ਤਿੰਨ ਲੋਕਾਂ ਦੀ ਜੋ ਹਾਲਤ ਹੈ ਉਹ ਗੰਭੀਰ ਬਣੀ ਹੋਈ ਹੈ, ਉਹਨਾਂ ਨੂੰ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਹਾਲਾਂਕਿ ਹਜੇ ਤੱਕ ਸਪਸ਼ਟ ਕਾਰਨ ਸਾਹਮਣੇ ਨਹੀਂ ਆਇਆ ਕਿ ਜੋ ਇਹ ਹਾਦਸਾ ਹੈ ਇਹ ਕਿਵੇਂ ਹੋਇਆ, ਇਹ ਜੋ blast ਹੈ, ਇਹ ਧਮਾਕਾ ਕਿਵੇਂ ਹੋਇਆ, ਪਰ ਇਹ ਜ਼ਰੂਰ ਖਦਸ਼ਾ ਜਤਾਇਆ ਜਾ ਰਿਹਾ ਕਿ ਲੀਕੇਜ ਦੇ ਕਾਰਨ ਇਹ ਹਾਦਸਾ ਹੋਇਆ ਜੋ ਹੋ ਸਕਦਾ। ਜੇ ਇਹ ਗੱਲ ਕਰੀਏ ਤਾਂ ਆਕਸੀਜਨ ਪਲਾਂਟ ਦੀ, ਆਕਸੀਜਨ ਪਲਾਂਟ ਦੇ ਵਿੱਚੋਂ ਹੀ ਵੱਡੇ ਵੱਡੇ ਸਰਕਾਰੀ ਹਸਪਤਾਲਾਂ ਨੂੰ ਇੱਥੋਂ ਹੀ ਆਕਸੀਜਨ ਦੇ ਜੋ ਸਿਲੰਡਰ ਨੇ, ਇੱਥੋਂ ਹੀ ਆਕਸੀਜਨ ਹੈ ਜੋ ਸਪਲਾਈ ਕੀਤੀ ਜਾਂਦੀ ਹੈ, ਜਿੱਥੇ ਵੱਡਾ ਧਮਾਕਾ ਹੋਇਆ। phase nine ਦੀ ਅਸੀਂ ਗੱਲ ਕਰ ਰਹੇ ਹਾਂ ਮੋਹਾਲੀ ਦੇ, ਜਿੱਥੇ ਇੱਕ ਆਕਸੀਜਨ ਪਲਾਂਟ ਦੇ ਵਿੱਚ ਵੱਡਾ ਧਮਾਕਾ ਹੋਇਆ। ਤੁਹਾਨੂੰ ਦੱਸ ਦਈਏ ਕਿ ਇਸ ਧਮਾਕੇ ਨੂੰ ਲੈ ਕੇ ਜੋ ਸਾਡੇ ਅਧਿਕਾਰੀ ਮੌਕੇ ਤੇ ਪਹੁੰਚ ਚੁੱਕੇ ਨੇ, ਜੋ ਉੱਥੇ ਅੱਗ ਲੱਗੀ ਸੀ ਉਸ ਦੇ ਉੱਤੇ ਕਾਬੂ ਪਾ ਲਿਆ ਗਿਆ। ਇਸ ਤੋਂ ਇਲਾਵਾ ਜੋ ਦੱਸਿਆ ਜਾ ਰਿਹਾ ਹੈ ਕਿ ਦੋ ਲੋਕ ਮਾਰੇ ਗਏ ਨੇ, ਤਿੰਨ ਦੀ ਹਾਲਤ ਗੰਭੀਰ ਜ਼ਖਮੀ ਹੈ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਜੋ ਸ਼ੱਕ ਜਤਾਇਆ ਜਾ ਰਿਹਾ ਹੈ ਕਿ ਮੌਤਾਂ ਦੀ ਗਿਣਤੀ ਵਿੱਚ ਵਾਧਾ ਹੋ ਸਕਦਾ ਹੈ, ਕਿਉਂਕਿ ਮੌਕੇ ਤੇ ਪਹੁੰਚੇ ਅਧਿਕਾਰੀਆਂ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਇਹ ਹਲੇ ਕੋਈ ਸਪਸ਼ਟ ਕਾਰਨ ਸਾਹਮਣੇ ਨਹੀਂ ਆ ਸਕਿਆ ਕਿ ਜੋ ਇਹ ਹਾਦਸਾ ਹੈ ਕਿਵੇਂ ਵਾਪਰਿਆ। ਇਸੇ ਬਾਰੇ ਇਹ ਜ਼ਰੂਰ ਖਦਸ਼ਾ ਅਧਿਕਾਰੀਆਂ ਦੇ ਵੱਲੋਂ ਜਤਾਇਆ ਜਾ ਰਿਹਾ ਹੈ ਕਿ ਜੋ ਲੀਕੇਜ ਦੇ ਕਾਰਨ ਇਹ ਹਾਦਸਾ ਹੋਇਆ ਹੋ ਸਕਦਾ ਹੈ। ਨੌ ਵਜੇ ਦੇ ਕਰੀਬ ਇੱਕ ਤੜਕੇ blast ਹੁੰਦਾ, ਜਿਸ ਦੇ ਵਿੱਚ ਆਕਸੀਜਨ ਦੀ ਲੋਡਿੰਗ ਦੌਰਾਨ ਜੋ ਇਹ ਵੱਡਾ ਹਾਦਸਾ ਵਾਪਰਦਾ। ਮੋਹਾਲੀ ਦੇ phase nine ਦੀ ਇਹ ਘਟਨਾ ਹੈ, ਜਿੱਥੇ ਮੌਕੇ ਤੇ ਪੁਲਿਸ ਅਧਿਕਾਰੀ ਪਹੁੰਚ ਚੁੱਕੇ ਨੇ, ਜ਼ਖਮੀਆਂ ਨੂੰ ਹਸਪਤਾਲ ਲਿਜਾਇਆ ਗਿਆ। ਹੋਰ ਜੋ ਮੁੱਢਲੀ ਜੋ ਜਾਂਚ ਦੇ ਵਿੱਚ ਇਹੀ ਸਾਹਮਣੇ ਆਇਆ ਕਿ ਜੋ ਜੋ ਲੀਕੇਜ ਹੈ ਉਸ ਦੇ ਕਾਰਨ ਇਹ ਹਾਦਸਾ ਹੋਇਆ। ਫਿਲਹਾਲ ਇਸ ਮਾਮਲੇ ਨੂੰ ਲੈ ਕੇ ਪੁਲਿਸ ਅਧਿਕਾਰੀਆਂ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਤੁਹਾਨੂੰ ਇੱਕ ਵਾਰ ਫੇਰ ਦੱਸ ਦਈਏ ਕਿ ਮੋਹਾਲੀ ਦੇ phase nine ਦੀ ਇੱਕ ਆਕਸੀਜਨ ਪਲਾਂਟ ਦੇ ਵਿੱਚ, ਇੱਕ ਆਕਸੀਜਨ factory ਦੇ ਵਿੱਚ, ਜਿੱਥੋਂ ਆਕਸੀਜਨ ਦੇ ਸਿਲੰਡਰ ਵੱਡੇ ਵੱਡੇ ਸਰਕਾਰੀ ਹਸਪਤਾਲਾਂ ਨੂੰ ਲਿਜਾਏ ਜਾਂਦੇ ਨੇ, ਜਿੱਥੇ ਸਪਲਾਈ ਕੀਤੇ ਜਾਂਦੇ ਨੇ ਸਰਕਾਰੀ ਹਸਪਤਾਲਾਂ ਨੂੰ ਆਕਸੀਜਨ ਦੇ ਸਿਲੰਡਰ, ਉੱਥੇ ਇੱਕ ਵੱਡਾ ਧਮਾਕਾ ਹੋਇਆ, ਦੋ ਲੋਕਾਂ ਦੀ ਮੌਤ ਹੋ ਗਈ ਹੈ, ਤਿੰਨ ਲੋਕ ਜੋ ਜ਼ਖਮੀ ਨੇ ਉਹ ਦੱਸੇ ਜਾ ਰਹੇ ਨੇ ਤੇ ਉਹਨਾਂ ਨੂੰ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ। ਮੌਕੇ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਤੁਸੀਂ ਦੇਖ ਸਕਦੇ ਹੋ। ਤਾਂ ਇਸ ਵੇਲੇ ਦੀ ਵੱਡੀ ਖਬਰ ਪੰਜਾਬ ਦੇ ਮੋਹਾਲੀ ਦੇ ਨਾਲ ਜੁੜੀ ਹੋਈ ਹੈ, ਜਿੱਥੇ phase nine ਦੀ ਇੱਕ factory ਦੇ ਵਿੱਚ ਜ਼ੋਰਦਾਰ ਧਮਾਕਾ ਹੋਇਆ। ਤੁਹਾਨੂੰ ਦੱਸ ਦਈਏ ਕਿ ਧਮਾਕੇ ਦੌਰਾਨ ਦੋ ਲੋਕ ਮਾਰੇ ਗਏ ਨੇ, ਤਿੰਨ ਲੋਕਾਂ ਦੀ ਜੋ ਹਾਲਤ ਹੈ ਉਹ ਗੰਭੀਰ ਬਣੀ ਹੋਈ ਹੈ, ਜ਼ਖਮੀ ਹੋਏ ਨੇ, ਉਹਨਾਂ ਨੂੰ ਹਸਪਤਾਲ 'ਚ ਦਾਖਲ ਕਰਵਾਇਆ ਗਿਆ। ਦੱਸ ਦਈਏ ਕਿ ਜੋ ਘਟਨਾ ਵਾਪਰੀ ਹੈ ਇਹ ਮੋਹਾਲੀ ਦੇ phase nine ਦੇ ਵਿੱਚ ਇੱਕ ਆਕਸੀਜਨ ਪਲਾਂਟ ਦੇ ਵਿੱਚ ਵਾਪਰੀ, ਜਿੱਥੇ ਸਿਲੰਡਰ ਦੀ ਲੋਡਿੰਗ ਦੌਰਾਨ ਇੱਕ blast ਹੁੰਦਾ, ਇੱਕ ਵੱਡਾ ਜ਼ੋਰਦਾਰ ਧਮਾਕਾ ਹੁੰਦਾ, ਖਿਲਾਰੇ ਪੈ ਜਾਂਦੇ ਨੇ। ਇਸ ਦੌਰਾਨ ਦੋ ਲੋਕ ਮਾਰੇ ਜਾਂਦੇ ਨੇ, ਜੋ ਤਿੰਨ ਲੋਕ ਜ਼ਖਮੀ ਹੋ ਜਾਂਦੇ ਨੇ। ਜੋ ਮਾਰੇ ਗਏ ਨੇ, ਜੋ ਜ਼ਖਮੀ ਹੋਏ ਨੇ, ਦੱਸਿਆ ਜਾ ਰਿਹਾ ਹੈ ਕਿ ਇਸੇ ਪਲਾਂਟ ਦੇ ਵਿੱਚ ਉਹ ਵਰਕਰ ਸਨ, ਇਸੇ ਪਲਾਂਟ ਦੇ ਵਿੱਚ ਉਹ ਕੰਮ ਕਰ ਰਹੇ ਸਨ ਤੇ ਜੋ ਇਹ ਹਾਦਸਾ ਇਹ ਵਾਪਰਿਆ ਇਹ ਤਕਰੀਬਨ ਸਵੇਰੇ ਨੌ ਵਜੇ ਦੇ ਕਰੀਬ ਵਾਪਰਿਆ, ਜਦੋਂ ਸ਼ਿਫਟ ਦੀ ਅਦਲਾ ਬਦਲੀ ਚੱਲ ਰਹੀ ਸੀ। ਹਾਲਾਂਕਿ ਘਟਨਾ ਨੂੰ ਲੈ ਕੇ ਕੋਈ ਵੀ ਨੁਕਸਾਨ ਕਿੰਨਾ ਕੁ ਹੋਇਆ ਇਸ ਬਾਰੇ ਕੋਈ ਜਾਣਕਾਰੀ ਹੋਰ ਸਾਹਮਣੇ ਨਹੀਂ ਆਈ ਹੈ। ਮਾਲੀ ਨੁਕਸਾਨ ਕਿੰਨਾ ਕੁ ਹੋਇਆ, ਪਰ ਜਾਨੀ ਨੁਕਸਾਨ ਜ਼ਰੂਰ ਦੱਸਿਆ ਜਾ ਰਿਹਾ ਕਿ ਦੋ ਲੋਕ ਮਾਰੇ ਗਏ ਨੇ, ਜੋ ਤਿੰਨ ਲੋਕਾਂ ਦੀ ਜੋ ਹਾਲਤ ਹੈ ਉਹ ਗੰਭੀਰ ਬਣੀ ਹੋਈ ਹੈ, ਉਹਨਾਂ ਨੂੰ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਹਾਲਾਂਕਿ ਹਜੇ ਤੱਕ ਸਪਸ਼ਟ ਕਾਰਨ ਸਾਹਮਣੇ ਨਹੀਂ ਆਇਆ ਕਿ ਜੋ ਇਹ ਹਾਦਸਾ ਹੈ ਇਹ ਕਿਵੇਂ ਹੋਇਆ, ਇਹ ਜੋ blast ਹੈ, ਇਹ ਧਮਾਕਾ ਕਿਵੇਂ ਹੋਇਆ, ਪਰ ਇਹ ਜ਼ਰੂਰ ਖਦਸ਼ਾ ਜਤਾਇਆ ਜਾ ਰਿਹਾ ਕਿ ਲੀਕੇਜ ਦੇ ਕਾਰਨ ਇਹ ਹਾਦਸਾ ਹੋਇਆ ਜੋ ਹੋ ਸਕਦਾ। ਜੇ ਇਹ ਗੱਲ ਕਰੀਏ ਤਾਂ ਆਕਸੀਜਨ ਪਲਾਂਟ ਦੀ, ਆਕਸੀਜਨ ਪਲਾਂਟ ਦੇ ਵਿੱਚੋਂ ਹੀ ਵੱਡੇ ਵੱਡੇ ਸਰਕਾਰੀ ਹਸਪਤਾਲਾਂ ਨੂੰ ਇੱਥੋਂ ਹੀ ਆਕਸੀਜਨ ਦੇ ਜੋ ਸਿਲੰਡਰ ਨੇ, ਇੱਥੋਂ ਹੀ ਆਕਸੀਜਨ ਹੈ ਜੋ ਸਪਲਾਈ ਕੀਤੀ ਜਾਂਦੀ ਹੈ, ਜਿੱਥੇ ਵੱਡਾ ਧਮਾਕਾ ਹੋਇਆ। phase nine ਦੀ ਅਸੀਂ ਗੱਲ ਕਰ ਰਹੇ ਹਾਂ ਮੋਹਾਲੀ ਦੇ, ਜਿੱਥੇ ਇੱਕ ਆਕਸੀਜਨ ਪਲਾਂਟ ਦੇ ਵਿੱਚ ਵੱਡਾ ਧਮਾਕਾ ਹੋਇਆ। ਤਾਂ ਅੰਦਾਜ਼ੇ ਕਿ ਇਸ ਧਮਾਕੇ ਨੂੰ ਲੈ ਕੇ ਜੋ ਸਾਡੇ ਅਧਿਕਾਰੀ ਮੌਕੇ ਤੇ ਪਹੁੰਚ ਚੁੱਕੇ ਨੇ, ਜੋ ਉੱਥੇ ਅੱਗ ਲੱਗੀ ਸੀ ਉਸ ਦੇ ਉੱਤੇ ਕਾਬੂ ਪਾ ਲਿਆ ਗਿਆ। ਇਸ ਤੋਂ ਇਲਾਵਾ ਜੋ ਦੱਸਿਆ ਜਾ ਰਿਹਾ ਹੈ ਕਿ ਦੋ ਲੋਕ ਮਾਰੇ ਗਏ ਨੇ, ਤਿੰਨ ਦੀ ਹਾਲਤ ਗੰਭੀਰ ਜ਼ਖਮੀ ਹੈ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਜੋ ਸ਼ੱਕ ਜਤਾਇਆ ਜਾ ਰਿਹਾ ਹੈ ਕਿ ਮੌਤਾਂ ਦੀ ਗਿਣਤੀ ਵਿੱਚ ਵਾਧਾ ਹੋ ਸਕਦਾ ਹੈ, ਕਿਉਂਕਿ ਮੌਕੇ ਤੇ ਪਹੁੰਚੇ ਅਧਿਕਾਰੀਆਂ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਇਹ ਹਲੇ ਕੋਈ ਸਪਸ਼ਟ ਕਾਰਨ ਸਾਹਮਣੇ ਨਹੀਂ ਆ ਸਕਿਆ ਕਿ ਜੋ ਇਹ ਹਾਦਸਾ ਹੈ ਕਿਵੇਂ ਵਾਪਰਿਆ। ਇਸ ਬਾਰੇ ਇਹ ਜ਼ਰੂਰ ਖਦਸ਼ਾ ਅਧਿਕਾਰੀਆਂ ਦੇ ਵੱਲੋਂ ਜਤਾਇਆ ਜਾ ਰਿਹਾ ਹੈ ਕਿ ਜੋ ਲੀਕੇਜ ਦੇ ਕਾਰਨ ਇਹ ਹਾਦਸਾ ਹੋਇਆ ਹੋ ਸਕਦਾ ਹੈ। ਨੌ ਵਜੇ ਦੇ ਕਰੀਬ ਇੱਕ ਤੜਕੇ blast ਹੁੰਦਾ, ਜਿਸ ਦੇ ਵਿੱਚ ਆਕਸੀਜਨ ਦੀ ਲੋਡਿੰਗ ਦੌਰਾਨ ਜੋ ਇਹ ਵੱਡਾ ਹਾਦਸਾ ਵਾਪਰਦਾ। ਮੋਹਾਲੀ ਦੇ phase nine ਦੀ ਇਹ ਘਟਨਾ ਹੈ, ਜਿੱਥੇ ਮੌਕੇ ਤੇ ਪੁਲਿਸ ਅਧਿਕਾਰੀ ਪਹੁੰਚ ਚੁੱਕੇ ਨੇ, ਜ਼ਖਮੀਆਂ ਨੂੰ ਹਸਪਤਾਲ ਲਿਜਾਇਆ ਗਿਆ। ਹੋਰ ਜੋ ਮੁੱਢਲੀ ਜੋ ਜਾਂਚ ਦੇ ਵਿੱਚ ਇਹੀ ਸਾਹਮਣੇ ਆਇਆ ਕਿ ਜੋ ਜੋ ਲੀਕੇਜ ਹੈ ਉਸ ਦੇ ਕਾਰਨ ਇਹ ਹਾਦਸਾ ਹੋਇਆ। ਫਿਲਹਾਲ ਇਸ ਮਾਮਲੇ ਨੂੰ ਲੈ ਕੇ ਪੁਲਿਸ ਅਧਿਕਾਰੀਆਂ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਤੁਹਾਨੂੰ ਇੱਕ ਵਾਰ ਫੇਰ ਦੱਸ ਦਈਏ ਕਿ ਮੋਹਾਲੀ ਦੇ phase nine ਦੀ ਇੱਕ oxygen plant ਦੇ ਵਿੱਚ, ਇੱਕ ਆਕਸੀਜਨ factory ਦੇ ਵਿੱਚ, ਜਿੱਥੋਂ ਆਕਸੀਜਨ ਦੇ ਸਿਲੰਡਰ ਵੱਡੇ ਵੱਡੇ ਸਰਕਾਰੀ ਹਸਪਤਾਲਾਂ ਨੂੰ ਲਿਜਾਏ ਜਾਂਦੇ ਨੇ, ਜਿੱਥੇ ਸਪਲਾਈ ਕੀਤੇ ਜਾਂਦੇ ਨੇ ਸਰਕਾਰੀ ਹਸਪਤਾਲਾਂ ਨੂੰ ਆਕਸੀਜਨ ਦੇ ਸਿਲੰਡਰ, ਉੱਥੇ ਇੱਕ ਵੱਡਾ ਧਮਾਕਾ ਹੋਇਆ। ਦੋ ਲੋਕਾਂ ਦੀ ਮੌਤ ਹੋ ਗਈ ਹੈ, ਤਿੰਨ ਲੋਕ ਜੋ ਜ਼ਖਮੀ ਨੇ ਉਹ ਦੱਸੇ ਜਾ ਰਹੇ ਨੇ ਤੇ ਉਹਨਾਂ ਨੂੰ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ। ਮੌਕੇ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਤੁਸੀਂ ਦੇਖ ਸਕਦੇ ਹੋ। ਤਾਂ ਇਸ ਵੇਲੇ ਦੀ ਵੱਡੀ ਖਬਰ ਪੰਜਾਬ ਦੇ ਮੋਹਾਲੀ ਦੇ ਨਾਲ ਜੁੜੀ ਹੋਈ ਹੈ, ਜਿੱਥੇ phase nine ਦੀ ਇੱਕ factory ਦੇ ਵਿੱਚ ਜ਼ੋਰਦਾਰ ਧਮਾਕਾ ਹੋਇਆ। ਤੁਹਾਨੂੰ ਦੱਸ ਦਈਏ ਕਿ ਧਮਾਕੇ ਦੌਰਾਨ ਦੋ ਲੋਕ ਮਾਰੇ ਗਏ ਨੇ, ਤਿੰਨ ਲੋਕਾਂ ਦੀ ਜੋ ਹਾਲਤ ਹੈ ਉਹ ਗੰਭੀਰ ਬਣੀ ਹੋਈ ਹੈ, ਜ਼ਖਮੀ ਹੋਏ ਨੇ, ਉਹਨਾਂ ਨੂੰ ਹਸਪਤਾਲ 'ਚ ਦਾਖਲ ਕਰਵਾਇਆ ਗਿਆ। ਦੱਸ ਦਈਏ ਕਿ ਜੋ ਘਟਨਾ ਵਾਪਰੀ ਹੈ ਇਹ ਮੋਹਾਲੀ ਦੇ phase nine ਦੇ ਵਿੱਚ ਇੱਕ ਆਕਸੀਜਨ ਪਲਾਂਟ ਦੇ ਵਿੱਚ ਵਾਪਰੀ, ਜਿੱਥੇ ਸਿਲੰਡਰ ਦੀ ਲੋਡਿੰਗ ਦੌਰਾਨ ਇੱਕ blast ਹੁੰਦਾ, ਇੱਕ ਵੱਡਾ ਜ਼ੋਰਦਾਰ ਧਮਾਕਾ ਹੁੰਦਾ, ਖਿਲਾਰੇ ਪੈ ਜਾਂਦੇ ਨੇ। ਇਸ ਦੌਰਾਨ ਦੋ ਲੋਕ ਮਾਰੇ ਜਾਂਦੇ ਨੇ, ਜੋ ਤਿੰਨ ਲੋਕ ਜ਼ਖਮੀ ਹੋ ਜਾਂਦੇ ਨੇ। ਜੋ ਮਾਰੇ ਗਏ ਨੇ, ਜੋ ਜ਼ਖਮੀ ਹੋਏ ਨੇ, ਦੱਸਿਆ ਜਾ ਰਿਹਾ ਹੈ ਕਿ ਇਸੇ ਪਲਾਂਟ ਦੇ ਵਿੱਚ ਉਹ ਵਰਕਰ ਸਨ, ਇਸੇ ਪਲਾਂਟ ਦੇ ਵਿੱਚ ਉਹ ਕੰਮ ਕਰ ਰਹੇ ਸਨ ਤੇ ਜੋ ਇਹ ਹਾਦਸਾ ਇਹ ਵਾਪਰਿਆ ਇਹ ਤਕਰੀਬਨ ਸਵੇਰੇ ਨੌ ਵਜੇ ਦੇ ਕਰੀਬ ਵਾਪਰਿਆ, ਜਦੋਂ ਸ਼ਿਫਟ ਦੀ ਅਦਲਾ ਬਦਲੀ ਚੱਲ ਰਹੀ ਸੀ। ਹਾਲਾਂਕਿ ਇਹ ਘਟਨਾ ਨੂੰ ਲੈ ਕੇ ਕੋਈ ਵੀ ਨੁਕਸਾਨ ਕਿੰਨਾ ਕੁ ਹੋਇਆ ਇਸ ਬਾਰੇ ਕੋਈ ਜਾਣਕਾਰੀ ਹੋਰ ਸਾਹਮਣੇ ਨਹੀਂ ਆਈ ਹੈ। ਮਾਲੀ ਨੁਕਸਾਨ ਕਿੰਨਾ ਕੁ ਹੋਇਆ, ਪਰ ਜਾਨੀ ਨੁਕਸਾਨ ਜ਼ਰੂਰ ਦੱਸਿਆ ਜਾ ਰਿਹਾ ਕਿ ਦੋ ਲੋਕ ਮਾਰੇ ਗਏ ਨੇ, ਜੋ ਤਿੰਨ ਲੋਕਾਂ ਦੀ ਜੋ ਹਾਲਤ ਹੈ ਉਹ ਗੰਭੀਰ ਬਣੀ ਹੋਈ ਹੈ, ਉਹਨਾਂ ਨੂੰ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਹਾਲਾਂਕਿ ਹਜੇ ਤੱਕ ਸਪਸ਼ਟ ਕਾਰਨ ਸਾਹਮਣੇ ਨਹੀਂ ਆਇਆ ਕਿ ਜੋ ਇਹ ਹਾਦਸਾ ਹੈ ਇਹ ਕਿਵੇਂ ਹੋਇਆ, ਇਹ ਜੋ blast ਹੈ, ਇਹ ਧਮਾਕਾ ਕਿਵੇਂ ਹੋਇਆ, ਪਰ ਇਹ ਜ਼ਰੂਰ ਖਦਸ਼ਾ ਜਤਾਇਆ ਜਾ ਰਿਹਾ ਕਿ ਲੀਕੇਜ ਦੇ ਕਾਰਨ ਇਹ ਹਾਦਸਾ ਹੋਇਆ ਜੋ ਹੋ ਸਕਦਾ। ਜੇ ਇਹ ਗੱਲ ਕਰੀਏ ਤਾਂ ਆਕਸੀਜਨ ਪਲਾਂਟ ਦੀ, ਆਕਸੀਜਨ ਪਲਾਂਟ ਦੇ ਵਿੱਚੋਂ ਹੀ ਵੱਡੇ ਵੱਡੇ ਸਰਕਾਰੀ ਹਸਪਤਾਲਾਂ ਨੂੰ ਇੱਥੋਂ ਹੀ ਆਕਸੀਜਨ ਦੇ ਜੋ ਸਿਲੰਡਰ ਨੇ, ਇੱਥੋਂ ਹੀ ਆਕਸੀਜਨ ਹੈ ਜੋ ਸਪਲਾਈ ਕੀਤੀ ਜਾਂਦੀ ਹੈ, ਜਿੱਥੇ ਵੱਡਾ ਧਮਾਕਾ ਹੋਇਆ। phase nine ਦੀ ਅਸੀਂ ਗੱਲ ਕਰ ਰਹੇ ਹਾਂ ਮੋਹਾਲੀ ਦੇ, ਜਿੱਥੇ ਇੱਕ ਆਕਸੀਜਨ ਪਲਾਂਟ ਦੇ ਵਿੱਚ ਵੱਡਾ ਧਮਾਕਾ ਹੋਇਆ। ਤੁਹਾਨੂੰ ਦੱਸ ਦਈਏ ਕਿ ਇਸ ਧਮਾਕੇ ਨੂੰ ਲੈ ਕੇ ਜੋ ਸਾਡੇ ਅਧਿਕਾਰੀ ਮੌਕੇ ਤੇ ਪਹੁੰਚ ਚੁੱਕੇ ਨੇ, ਜੋ ਉੱਥੇ ਅੱਗ ਲੱਗੀ ਸੀ ਉਸ ਦੇ ਉੱਤੇ ਕਾਬੂ ਪਾ ਲਿਆ ਗਿਆ। ਇਸ ਤੋਂ ਇਲਾਵਾ ਜੋ ਦੱਸਿਆ ਜਾ ਰਿਹਾ ਹੈ ਕਿ ਦੋ ਲੋਕ ਮਾਰੇ ਗਏ ਨੇ, ਤਿੰਨ ਦੀ ਹਾਲਤ ਗੰਭੀਰ ਜ਼ਖਮੀ ਹੈ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਜੋ ਸ਼ੱਕ ਜਤਾਇਆ ਜਾ ਰਿਹਾ ਹੈ ਕਿ ਮੌਤਾਂ ਦੀ ਗਿਣਤੀ ਵਿੱਚ ਵਾਧਾ ਹੋ ਸਕਦਾ ਹੈ, ਕਿਉਂਕਿ ਮੌਕੇ ਤੇ ਪਹੁੰਚੇ ਅਧਿਕਾਰੀਆਂ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਇਹ ਹਲੇ ਕੋਈ ਸਪਸ਼ਟ ਕਾਰਨ ਸਾਹਮਣੇ ਨਹੀਂ ਆ ਸਕਿਆ ਕਿ ਜੋ ਇਹ ਹਾਦਸਾ ਹੈ ਕਿਵੇਂ ਵਾਪਰਿਆ। ਇਸੇ ਬਾਰੇ ਇਹ ਜ਼ਰੂਰ ਖਦਸ਼ਾ ਅਧਿਕਾਰੀਆਂ ਦੇ ਵੱਲੋਂ ਜਤਾਇਆ ਜਾ ਰਿਹਾ ਹੈ ਕਿ ਜੋ ਲੀਕੇਜ ਦੇ ਕਾਰਨ ਇਹ ਹਾਦਸਾ ਹੋਇਆ ਹੋ ਸਕਦਾ ਹੈ। ਨੌ ਵਜੇ ਦੇ ਕਰੀਬ ਇੱਕ ਤੜਕੇ blast ਹੁੰਦਾ, ਜਿਸ ਦੇ ਵਿੱਚ ਆਕਸੀਜਨ ਦੀ ਲੋਡਿੰਗ ਦੌਰਾਨ ਜੋ ਇਹ ਵੱਡਾ ਹਾਦਸਾ ਵਾਪਰਦਾ। ਮੋਹਾਲੀ ਦੇ phase nine ਦੀ ਇਹ ਘਟਨਾ ਹੈ, ਜਿੱਥੇ ਮੌਕੇ ਤੇ ਪੁਲਿਸ ਅਧਿਕਾਰੀ ਪਹੁੰਚ ਚੁੱਕੇ ਨੇ, ਜ਼ਖਮੀਆਂ ਨੂੰ ਹਸਪਤਾਲ ਲਿਜਾਇਆ ਗਿਆ। ਹੋਰ ਜੋ ਮੁੱਢਲੀ ਜੋ ਜਾਂਚ ਦੇ ਵਿੱਚ ਇਹੀ ਸਾਹਮਣੇ ਆਇਆ ਕਿ ਜੋ ਜੋ ਲੀਕੇਜ ਹੈ ਉਸ ਦੇ ਕਾਰਨ ਇਹ ਹਾਦਸਾ ਹੋਇਆ। ਫਿਲਹਾਲ ਇਸ ਮਾਮਲੇ ਨੂੰ ਲੈ ਕੇ ਪੁਲਿਸ ਅਧਿਕਾਰੀਆਂ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਤੁਹਾਨੂੰ ਇੱਕ ਵਾਰ ਫੇਰ ਦੱਸ ਦਈਏ ਕਿ ਮੋਹਾਲੀ ਦੇ ਫੇਸ